ਕਿ 20-25 ਲੱਖ ਲਾ ਕੇ ਅਸੀਂ ਬਾਹਰਲੇ ਮੁਲਕਾਂ ਵਿੱਚ ਚਲੇ ਜਾਂਦੇ ਹਾਂ, ਕਰਜ਼ਾ ਲੈ ਕੇ ਚਲੇ ਜਾਂਦੇ ਹਾਂ ਤੇ ਉੱਥੇ ਸਾਨੂੰ ਸਾਡੇ ਪਸੰਦ ਦੀ ਜੌਬ ਵੀ ਨਹੀਂ ਮਿਲਦੀ ਤੇ ਸਾਨੂੰ ਉੱਥੇ ਜਾ ਕੇ ਦਿਹਾੜੀਆਂ ਕਰਨੀਆਂ ਪੈਂਦੀਆਂ ਨੇ, ਹਨਾ? ਕਿ 20-25 ਲੱਖ ਰੁਪਏ ਫੂਕ ਕੇ ਅਸੀਂ ਬਾਹਰ ਜਾ ਰਹੇ ਹਾਂ, ਉੱਥੇ ਦਿਹਾੜੀਆਂ ਕਰ ਰਹੇ ਹਾਂ, ਕੀ ਇਹ ਸਹੀ ਹੈ? ਸੋ ਇਸ ਵਿਸ਼ੇ ਤੇ ਆਪਾਂ ਅੱਜ ਚਰਚਾ ਕਰਨ ਦੇ ਲਈ ਲਾਈਵ ਜੁੜੇ। ਤੁਸੀਂ ਮੈਨੂੰ ਤੁਹਾਡੇ ਸਾਰਿਆਂ ਦੇ ਜਵਾਬ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ, ਕਿਉਂਕਿ ਸਾਡਾ ਪੰਜਾਬ ਖਾਲੀ ਹੋ ਰਿਹਾ ਹੈ। ਬਹੁਤ ਚਿੰਤਾ ਦਾ ਵਿਸ਼ਾ ਹੈਗਾ ਕਿ ਪੰਜਾਬੀ ਨੌਜਵਾਨ ਕੁੜੀਆਂ ਮੁੰਡੇ ਬਾਹਰ ਜਾ ਰਹੇ ਨੇ ਔਰ ਇੱਥੇ ਸਾਡੇ ਕੋਈ ਵੀ ਨਹੀਂ ਰਿਹਾ। ਸੋ ਅੱਜ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਟਾਈਮ ਟੂ ਟਾਈਮ ਜਿਵੇਂ ਤਾਂ ਅਪਡੇਟਸ ਆਉਂਦੀਆਂ ਰਹਿੰਦੀਆਂ ਨੇ, ਕੈਨੇਡਾ ਨੇ ਆਪਣੇ ਰੂਲ ਬਹੁਤ ਹੀ ਜ਼ਿਆਦਾ ਸਟ੍ਰਿਕਟ ਕਰਤੇ। ਜਿੱਥੇ ਪਹਿਲਾਂ GIC ਵਧਾਤੀ, 20,000 ਕੁਛ ਉਹਨਾਂ ਨੇ ਵਧਾਤੀ ਸੀਗੀ ਡਾਲਰ ਉੱਥੋਂ ਦੇ, ਤੇ ਇੱਥੇ ਫਿਰ ਟਾਈਮਿੰਗ ਦਾ ਵੀ ਚੱਕਰ ਪਾਇਆ ਕਿ ਟਾਈਮ ਘਟਾਉਣਾ ਗਾ, ਕੰਮ ਇੰਨਾ ਟਾਈਮ ਨਹੀਂ ਕਰਨਾ, 20 ਘੰਟੇ ਕੰਮ ਕਰਨਾ। ਤੇ ਹੁਣ ਵਰਕ ਪਰਮਿਟ ਦਾ ਵੀ ਅੱਗੇ ਕੋਈ ਇਹਨਾਂ ਨੇ ਰੌਲਾ ਪਾਇਆ ਸੀਗਾ ਵੀ ਅੱਗੇ ਨਹੀਂ ਤੁਸੀਂ ਕਰਾ ਸਕਦੇ, ਤਾਂ ਹੁਣ ਤਾਂ ਉਹਨਾਂ ਨੇ ਸਿੱਧਾ ਹੀ ਜਵਾਬ ਦਿੱਤਾ। ਉਹ ਕਹਿੰਦੇ, ਭਾਈ ਇੱਥੇ ਪੜ੍ਹਨ ਆਉਂਦੇ ਹੋ, ਪੜ੍ਹੋ ਤੇ ਪੜ੍ਹ ਕੇ ਉੱਥੇ ਆਪਦੇ ਦੇਸ਼ ਵਾਪਸ ਜਾਓ, ਇੱਥੇ ਕੀ ਲੈਣਾ ਤੁਸੀਂ, ਇੱਥੇ ਨਹੀਂ ਰਹਿਣਾ। ਉਹ ਕਹਿੰਦੇ ਜਿਹੜੀ ਤੁਸੀਂ ਪੜ੍ਹਾਈ ਕਰਨ ਆਏ ਹੋ, ਤੁਸੀਂ ਕਿਹੜੇ ਮਕਸਦ ਦੇ ਨਾਲ ਆਏ? ਜਦੋਂ ਅਸੀਂ ਫਾਈਲ ਲਾਉਂਦੇ ਆ, ਅਸੀਂ ਉੱਥੇ ਕਹਿੰਦੇ ਆ ਕਿ ਅਸੀਂ ਸਟੱਡੀ ਬੇਸਿਸ ਤੇ ਜਾ ਰਹੇ ਹਾਂ, ਅਸੀਂ ਪੜ੍ਹਨ ਜਾ ਰਹੇ ਹਾਂ, ਅਸੀਂ ਕੋਰਸ ਲੈ ਕੇ ਜਾ ਰਹੇ ਹਾਂ ਨਾ, ਤਾਂ ਉੱਥੇ ਪੜ੍ਹਦੇ ਤਾਂ ਅਸੀਂ ਹੈ ਨਹੀਂ। ਆਬਵੀਅਸਲੀ ਸਾਰਿਆਂ ਨੂੰ ਇੱਕ ਬਹਾਨਾ ਹੀ ਹੁੰਦਾ ਸਟੱਡੀ ਵੀਜ਼ੇ ਤੇ ਜਾਣ ਦਾ ਕਿ ਉੱਥੇ ਜਾ ਕੇ ਸੈੱਟ ਹੋ ਜਾਵਾਂਗੇ, ਪਰ ਹੁਣ ਤਾਂ ਸੈੱਟ ਨਹੀਂ ਹੋ ਸਕਦੇ ਤੁਸੀਂ, ਕਿਉਂਕਿ ਇਮੀਗ੍ਰੇਸ਼ਨ ਮਿਨਿਸਟਰ ਉਹਨਾਂ ਦੇ ਮਾਰਕ ਮਿਲਰ, ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ, ਕਹਿੰਦੇ ਇਹ ਤੁਸੀਂ ਜਿਹੜਾ ਤੁਹਾਨੂੰ ਸਟੱਡੀ ਪਰਮਿਟ ਦਿੱਤਾ ਨਾ, ਇਹਨੂੰ ਤੁਸੀਂ PR ਨਾ ਸਮਝੋ ਵੀ ਤੁਸੀਂ ਇੱਥੇ ਰਹਿ ਲਓਗੇ, ਇੱਥੇ ਵਸ ਜਾਓਗੇ, ਅੱਗੇ ਤੁਸੀਂ ਆਪਦੀ ਰਿਹਾਇਸ਼ ਕਰ ਲਓਗੇ ਜਾਂ ਜੋ ਵੀ ਅੱਗੇ ਤੁਹਾਡਾ ਹੈ। ਕਿਉਂਕਿ ਹੁਣ ਮੁੰਡੇ ਕੁੜੀਆਂ ਵੀ ਜਾਂਦੇ ਸੀ ਵਿਆਹ ਕਰਾ ਕੇ, ਜਾਂ ਹੁਣ ਦਾ ਟਾਈਮ ਜੇ ਗੱਲ ਕਰੀਏ ਤਾਂ ਰਿਵਰਸ ਮਾਈਗ੍ਰੇਸ਼ਨ ਦਾ ਹੋ ਚੁੱਕਿਆ ਹੈ। ਬਹੁਤ ਲੋਕ ਬਾਹਰੋਂ ਇੱਥੇ ਵੀ ਆਏ ਨੇ। ਕੀ ਹੋ ਰਿਹਾ ਕਿ ਕੰਮ ਨਹੀਂ ਮਿਲ ਰਿਹਾ ਉੱਥੇ, ਕੰਮ ਨਹੀਂ ਮਿਲ ਰਿਹਾ, ਰਹਿਣ ਦੇ ਲਈ ਕੋਈ ਥਾਂ ਨਹੀਂ ਆ, ਜੇ ਹੈਗੀ ਆ ਤਾਂ ਰੈਂਟ ਬਹੁਤ ਜ਼ਿਆਦਾ ਚੱਕੇ ਹੋਏ ਨੇ, ਉੱਥੇ ਗੁਜ਼ਾਰਾ ਨਹੀਂ ਹੁੰਦਾ। ਸੋ ਮਾਪਿਓ ਪਹਿਲਾਂ ਤਾਂ ਕਿੰਨਾ ਟਾਈਮ ਇੱਥੋਂ ਹੀ, ਇੰਡੀਆ ਤੋਂ ਹੀ ਪੈਸੇ ਭੇਜਦੇ ਨੇ ਕਿ ਬੱਚੇ ਦਾ ਉੱਥੇ ਗੁਜ਼ਾਰਾ ਹੋ ਜੇ। ਸੋ ਇਹ ਬਹੁਤ ਵੱਡਾ ਵਿਸ਼ਾ ਹੈਗਾ ਹੈ। ਸੋ ਇਹਦੇ ਤੇ ਸਾਨੂੰ ਗੰਭੀਰਤਾ ਦੇ ਨਾਲ ਥੋੜਾ ਜਿਹਾ ਇਹਨੂੰ ਸਮਝਣਾ ਚਾਹੀਦਾ ਹੈ ਕਿ ਸਾਡਾ ਹਾਲ ਤਾਂ ਉਹ ਹੋ ਗਿਆ ਜਿਵੇਂ ਬਿਹਾਰ, ਯੂਪੀ ਤੋਂ ਇੱਥੇ ਪ੍ਰਵਾਸੀ ਭਰਾ ਆ ਕੇ ਕਰਦੇ ਨੇ ਤੇ ਅਸੀਂ ਉੱਥੇ ਕੈਨੇਡਾ, ਆਸਟ੍ਰੇਲੀਆ, ਜਿੱਥੇ ਵੀ ਬਾਹਰਲੇ ਮੁਲਕ 'ਚ ਜਾ ਕੇ ਉਹ ਕੰਮ ਕਰਦੇ ਹਾਂ। ਅਸੀਂ ਕਦੇ ਘਰ ਦੇ ਵਿੱਚ ਪਾਣੀ ਦਾ ਗਲਾਸ ਵੀ ਨਹੀਂ ਚੱਕਿਆ ਹੁੰਦਾ, ਅਸੀਂ ਕਦੇ ਕੋਈ ਕੰਮ ਨਹੀਂ ਕੀਤਾ ਹੁੰਦਾ, ਉੱਥੇ ਜਾ ਕੇ ਅਸੀਂ ਲੋਕਾਂ ਦੀ ਟਾਇਲਟ ਸਾਫ਼ ਕਰਦੇ ਹਾਂ।
ਕਿੰਨਾ ਅਸੀਂ ਔਖੇ ਹਾਲਾਤਾਂ ਵਿੱਚੋਂ ਲੰਘਦੇ ਹਾਂ, ਨੀਂਦ ਨਹੀਂ ਪੂਰੀ ਹੁੰਦੀ, ਪੈਸੇ ਇਕੱਠੇ ਕਰਨੇ ਹੁੰਦੇ ਆ। ਸੋ ਸਟ੍ਰੈਸ ਕਿੰਨਾ ਹੈ ਉੱਥੇ ਜਾ ਕੇ, ਕਿੰਨਾ ਸਟ੍ਰੈਸ ਹੈ। ਪੰਜਾਬ 'ਚ ਰਹੀਏ ਤੇ ਗੱਲਬਾਤ ਹੀ ਹੋਰ ਹੁੰਦੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਲੱਗਦਾ ਹੈ ਕਿ 20-25 ਲੱਖ ਰੁਪਈਆ ਜਿਹੜਾ ਅਸੀਂ ਕੋਈ ਜ਼ਮੀਨ ਵੇਚਦਾ ਹੈ ਜਾਂ ਕੋਈ ਲੋਨ ਲੈਂਦਾ ਹੈ ਜਾਂ ਚਲੋ ਵਧੀਆ ਘਰੋਂ ਨੇ, ਕਈ ਲਾ ਵੀ ਦਿੰਦੇ ਨੇ, ਤੁਸੀਂ ਆਪਣੀ ਲਾਈਫ ਨੂੰ ਉੱਥੇ ਸਟਰਗਲ 'ਚ ਪਾ ਰਹੇ ਹੋ। ਤੁਹਾਨੂੰ ਇਹ ਵੀ ਨਹੀਂ ਪਤਾ ਕਿ ਅੱਗੇ ਜਾ ਕੇ ਕੀ ਬਣਨਾ ਆ, ਕੀ ਨਹੀਂ ਬਣਨਾ। ਤਿਲਕ ਜੀ ਕਹਿ ਰਹੇ ਨੇ ਕਿ ਜੋ ਲੋਕ ਇੱਥੇ ਕੁਛ ਨਹੀਂ ਕਰ ਸਕਦੇ, ਉੱਥੇ ਜਾ ਕੇ ਕੀ ਕਰ ਲੈਣਗੇ। ਦੇਖੋ, ਜਾਣ ਦਾ ਹਰ ਕੋਈ ਕਹਿੰਦਾ, ਵੱਡੇ ਵੱਡੇ ਏਜੰਟਸ ਕਹਿੰਦੇ ਨੇ ਅਸੀਂ ਇੰਟਰਵਿਊਜ਼ ਕਰਦੇ ਹਾਂ, ਕਹਿੰਦੇ ਅਸੀਂ ਲਵਾ ਦਾਂਗੇ, ਅਸੀਂ ਭੇਜ ਦਾਂਗੇ, ਪਰ ਕੰਮ ਦੀ ਗਰੰਟੀ ਕਿੱਥੇ ਹੈ? ਤੇ ਨਾ ਤੁਸੀਂ ਆਪਣੀ ਮਨਮਰਜ਼ੀ ਦਾ ਕੰਮ ਕਰ ਸਕਦੇ ਹੋਗੇ ਉੱਥੇ। ਐਂਡ ਤੁਹਾਡੇ ਹੱਥ ਦੇ ਵਿੱਚ ਟੈਲੈਂਟ ਜ਼ਰੂਰ ਹੋਣਾ ਚਾਹੀਦਾ। ਅੱਜ ਦੇ ਟਾਈਮ ਦੇ ਵਿੱਚ ਵੀ ਉਹ ਪਹਿਲਾਂ ਹੁੰਦਾ ਸੀ ਨਾ ਵੀ ਹੱਥ ਦਾ ਗਿਆਨ ਸੀਗਾ, ਹਰ ਇੱਕ ਬੰਦੇ ਦੇ ਕੋਲ ਹੱਥ ਦਾ ਗਿਆਨ ਸੀ, ਦਰਜੀ ਆ, ਹਲਵਾਈ ਆ, ਜਾਂ ਕੋਈ ਕਹਿ ਲਓ ਕੋਈ ਮਿਸਤਰੀ ਆ, ਜੁੱਤੀਆਂ ਗੰਢਣ ਵਾਲੇ ਨੇ, ਜਿੰਨੇ ਵੀ ਨੇ, ਉਹਨਾਂ ਦਾ ਹੱਥ ਦਾ ਗਿਆਨ ਸੀ, ਹੱਥ ਦੇ ਵਿੱਚ ਗੁਣ ਸੀਗਾ ਉਹਨਾਂ ਕੋਲੇ। ਜੇ ਤੁਹਾਡੇ ਹੱਥ ਦੇ ਵਿੱਚ ਗੁਣ ਆ ਨਾ, ਤੁਸੀਂ ਕਦੇ ਵੀ ਭੁੱਖੇ ਨਹੀਂ ਮਰਦੇ। ਇੱਥੇ ਤਾਂ ਜੀ ਪਲੱਸ 2 ਕਰਨੀ ਹੁੰਦੀ ਆ ਤੇ ਪੁੱਛਾਂਗੇ ਵੀ ਅੱਗੇ ਪੁੱਤ ਕੀ ਕਰਨਾ, ਕਿਹੜੀ ਡਿਗਰੀ ਕਰਨੀ ਆ ਜਾਂ ਕਿੱਥੇ ਜਾਣਾ। ਮੈਂ ਤਾਂ ਜੀ ਜਾਣਾ ਬਾਹਰ। ਤੇ ਮੈਂ ਤੁਹਾਡੇ ਕਮੈਂਟ ਪੜ੍ਹਦੀ ਹਾਂ ਪਹਿਲਾਂ, ਫਿਰ ਆਪਾਂ ਜ਼ਿਕਰ ਕਰਦੇ ਹਾਂ। ਗੁਰੀ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਠੀਕ ਠਾਕ ਆ ਵੀਰੇ ਮੈਂ। ਸਤਿੰਦਰ ਜੀ ਕਮੈਂਟ ਕਰ ਰਹੇ ਨੇ, ਪੰਜਾਬੀਆਂ ਨੇ ਹੋਰ ਕੋਈ ਤਰੀਕਾ ਨਹੀਂ ਇਹ ਲੱਭ ਲੈਣਾ, ਰੋਕ ਸਕਦੇ ਪੰਜਾਬੀਆਂ ਨੂੰ, ਇਹ ਤਾਂ ਡੌਂਕੀਆਂ ਲਗਾਉਣੋਂ ਨਹੀਂ ਹਟਦੇ, 50-60 ਲੱਖ ਲੈ ਕੇ ਮੌਤ ਦੇ ਵਿੱਚ। ਹਾਂ, ਬਿਲਕੁਲ ਤੁਹਾਡੀ ਸਹੀ ਗੱਲ ਹੈ। ਜੋਤ ਕਹਿ ਰਹੇ ਨੇ, ਜਹਾਂ ਦਾਣੇ ਵਹਾਂ ਖਾਣੇ। ਗੁਰੀ ਕਹਿ ਰਹੇ ਨੇ ਗੁਲਾਮੀ। ਮੈਂ ਤੁਹਾਨੂੰ ਦੱਸਦੀ ਹਾਂ, ਗੁਲਾਮੀ ਦੀ ਤੁਸੀਂ ਗੱਲ ਕੀਤੀ, ਬਿਲਕੁਲ ਅਸੀਂ ਗੋਰੇ ਭਜਾਏ ਸੀ ਇੱਥੋਂ, ਸ਼ਹੀਦੀਆਂ ਦਿੱਤੀਆਂ ਸੀ। ਸ਼ਹੀਦ ਭਗਤ ਸਿੰਘ ਹੋਣਾਂ ਨੂੰ ਅਸੀਂ ਕਿਵੇਂ ਭੁੱਲ ਗਏ? ਗੋਰੇ ਭਜਾਉਣ ਵਾਸਤੇ ਕੀ ਕੁਛ ਨਹੀਂ ਕੀਤਾ ਤੇ ਅਸੀਂ ਜਾ ਰਹੇ ਹਾਂ ਉੱਥੇ ਜਾ ਕੇ ਗੁਲਾਮੀਆਂ ਕਰ ਰਹੇ ਹਾਂ, ਉਹ ਵੀ ਪੈਸੇ ਲਾ ਕੇ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਉਦੋਂ ਰਾਜ ਹੁੰਦਾ ਸੀਗਾ, ਨਾਨਕਸ਼ਾਹੀ ਸਿੱਕੇ ਚੱਲਦੇ ਹੁੰਦੇ ਸੀਗੇ, ਜਿਨ੍ਹਾਂ ਦੀ 1100 ਦੇ ਨੀਅਰ ਬਾਈ ਜਿਨ੍ਹਾਂ ਦਾ ਹੁੰਦਾ ਸੀ, ਰੇਟ ਹੁੰਦਾ ਸੀਗਾ, ਇੱਕ ਸਿੱਕੇ ਦੀ ਕੀਮਤ ਇੰਨੀ ਹੁੰਦੀ ਸੀ। ਤੇ ਹੁਣ ਤੁਸੀਂ ਦੇਖੋ, ਇੱਥੇ ਸਾਡੇ 1 ਰੁਪਏ ਦੀ ਕੋਈ ਵੈਲਿਊ ਨਹੀਂ ਰਹੀ। ਅਸੀਂ ਗਰੀਬ ਹੁੰਦੇ ਜਾ ਰਹੇ ਹਾਂ। ਸਾਡੇ ਕੋਲੋਂ ਹੀ ਲੈ ਕੇ, ਸਾਡੇ ਕੋਲੋਂ ਹੀ ਲੁੱਟ ਕੇ ਲੈ ਕੇ ਉੱਥੇ ਉਹਨਾਂ ਨੇ ਬਣਾ ਲਿਆ ਤੇ ਹੁਣ ਸਾਡੇ ਬੰਦੇ ਹੀ ਉੱਥੇ ਦਿਹਾੜੀਆਂ ਕਰ ਰਹੇ ਨੇ। ਸਮਝਣ ਦੀ ਲੋੜ ਆ। ਉਹ ਛੋਟੇ ਛੋਟੇ ਬੱਚੇ, 20-20, 22-22 ਸਾਲ ਦੀ ਉਮਰ ਦੇ ਬੱਚੇ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਘਰੋਂ ਨਹੀਂ ਨਿਕਲੇ ਹੁੰਦੇ, ਉਹਨਾਂ ਨੂੰ ਬਾਹਰ ਭੇਜ ਦਿੰਦੇ ਨੇ। ਬੱਚਾ ਚੰਡੀਗੜ੍ਹ ਤੱਕ ਨਹੀਂ ਗਿਆ ਹੁੰਦਾ ਤੇ ਉਹਨੂੰ ਬਾਹਰ ਭੇਜ ਦਿੰਦੇ ਨੇ, ਐਡਾ ਵੱਡਾ ਇੰਨਾ ਬੋਝ ਦੇ ਕੇ, 20-25 ਲੱਖ ਰੁਪਏ ਦਾ ਬੋਝ ਦੇ ਕੇ, ਤੇ ਬਾਅਦ ਦੇ ਵਿੱਚ ਐਕਸਪੈਕਟੇਸ਼ਨਸ ਰੱਖ ਲੈਂਦੇ ਨੇ।
ਤੁਸੀਂ ਅੰਬਾਨੀਆਂ ਦੇ ਵਿਆਹ ਵਿੱਚ ਸ਼ਾਇਦ ਦੇਖਿਆ ਹੋਊ ਕਿ ਰੁਮਾਲ ਬੰਨ੍ਹ ਕੇ ਖੜ੍ਹੇ ਸੀ, ਗੁਲਾਮੀ ਦੀ ਹੀ ਨਿਸ਼ਾਨੀ ਆ। ਅਸੀਂ ਲੋਕ ਖੁਦ ਗੁਲਾਮ ਹੋ ਰਹੇ ਹਾਂ, ਅਸੀਂ ਆਜ਼ਾਦ ਨਹੀਂ ਹੋਏ। ਬੇਸ਼ੱਕ ਸਾਨੂੰ ਆਜ਼ਾਦ ਹੋਇਆਂ ਬਹੁਤ ਸਮਾਂ ਹੋ ਗਿਆ, ਪਰ ਅਸੀਂ ਆਜ਼ਾਦ ਨਹੀਂ ਹੋਏ। ਪਹਿਲੀ ਗੱਲ ਤਾਂ ਇਹ, ਅਸੀਂ ਆਪਣੀ ਸੋਚ ਤੋਂ ਆਜ਼ਾਦ ਨਹੀਂ ਹੋਏ। ਅਸੀਂ ਕੀ ਸੋਚਦੇ ਹਾਂ? ਅਸੀਂ ਸ਼ੋਅ ਆਫ ਦੇ ਵਿੱਚ ਪਏ ਹੋਏ ਹਾਂ। ਬਾਹਰਲੇ ਮੁਲਕ ਜਾਂਦੇ ਆ, ਉੱਥੇ ਕੀ ਕਰਨਾ ਹੈ? ਜਾਣ ਸਾਰ ਆਈਫੋਨ ਲੈ ਲਿਆ, ਗੱਡੀ ਕਢਾ ਲਈ ਕਿਸ਼ਤਾਂ ਤੇ। ਇਹ ਨਹੀਂ ਪਤਾ ਵੀ ਪੁੱਤ ਗੱਡੀ ਦੇ ਪੈਸੇ ਕਿਵੇਂ ਭਰਨੇ ਆ, ਲੋਨ ਕਿਵੇਂ ਭਰਨਾ, ਦਿਹਾੜੀਆਂ ਲੱਗ ਜਾਣਗੀਆਂ, ਕੰਮ ਮਿਲ ਜਾਣਗੇ। ਮਾਂ ਪਿਓ ਤੇ ਜਿਹੜਾ ਕਰਜ਼ਾ ਚੜ੍ਹਾਇਆ, ਮਾਂ ਪਿਓ ਨੇ ਜੋ ਪੈਸੇ ਲਾ ਕੇ ਭੇਜਿਆ, ਉਹਨਾਂ ਨੂੰ ਵੀ ਵਾਪਸ ਕਰਨਾ, ਉੱਥੇ ਰਹਿਣ ਦਾ ਖਰਚਾ ਵੀ ਕੱਢਣਾ, ਕੰਮ ਉੱਥੇ ਮਿਲ ਨਹੀਂ ਰਿਹਾ, ਫਿਰ ਕੀ ਹੁੰਦਾ ਜੀ? ਸੁਸਾਈਡ। ਤੁਸੀਂ ਮੌਤ ਦੀਆਂ, ਹਾਰਟ ਅਟੈਕ ਦੀਆਂ ਖਬਰਾਂ ਬਾਹਰੋਂ ਹੀ ਸੁਣੀਆਂ, ਕਿਉਂ ਹੋ ਰਹੇ ਨੇ ਹਾਰਟ ਅਟੈਕ ਇਸ ਤਰ੍ਹਾਂ? ਸਾਡੇ ਨੌਜਵਾਨ ਕਈ ਉੱਥੇ ਜਾ ਕੇ ਨਸ਼ੇ 'ਚ ਵੀ ਲੱਗ ਜਾਂਦੇ ਨੇ। ਉੱਥੇ ਫੀਮ ਦੇ ਵਿੱਚ ਵੀ ਕਹਿੰਦੇ ਕੁਛ ਨਾ ਕੁਛ ਗਲਤ ਕੁਛ ਪਦਾਰਥ ਮਿਲਾਇਆ, ਜਿਹਦੇ ਕਰਕੇ ਬਹੁਤ ਸਾਰੀਆਂ ਮੌਤ ਦੀਆਂ ਗੱਲਾਂ ਸਾਹਮਣੇ ਆਈਆਂ ਨੇ। ਮੈਂ ਪੁਸ਼ਟੀ ਨਹੀਂ ਕਰਦੀ, ਪਰ ਜੋ ਸੁਣੀਆਂ ਗੱਲਾਂ ਨੇਗੀਆਂ। ਸਾਡੀਆਂ ਮੁਟਿਆਰਾਂ, ਕੁੜੀਆਂ, ਜਿਨ੍ਹਾਂ ਨੂੰ ਕਦੇ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਮਾਂ ਪਿਓ ਕਦੇ ਇਹ ਨਹੀਂ ਕਹਿੰਦੇ ਹੁੰਦੇ ਵੀ ਸਾਡੀ ਕੁੜੀ ਬਾਹਰ ਵਗ ਜੇ, ਹਨਾ, ਆਪ ਨਾਲ ਜਾਣਾ ਸਭ ਨੇ, ਉਹਨਾਂ ਨੂੰ ਕੱਲੀਆਂ ਨੂੰ ਤੋਰ ਦਿੰਦੇ ਨੇ ਕੈਨੇਡਾ ਦੇ ਨਾਂ ਤੇ। ਚਲੋ ਜੀ, ਉਹ ਵੀ ਇਹੋ ਜਿਹੇ ਕਈ ਵਾਰ ਅਨਨੋਨ ਬੰਦੇ ਨਾਲ ਜਿਹਦੇ ਬਾਰੇ ਕੁਝ ਪਤਾ ਹੀ ਨਹੀਂ ਹੁੰਦਾ, ਵਿਆਹ ਕਰਤਾ, ਕੰਟਰੈਕਟ ਮੈਰਿਜ ਕਰਤੀ। ਜਾਤਾਂ ਪਾਤਾਂ ਤੋਂ ਤਾਂ ਲੋਕੀ ਉੱਠ ਗਏ ਨੇ, ਪਰ ਲਾਲਚ ਹਜੇ ਵੀ ਨਹੀਂ ਲੋਕਾਂ ਦੇ ਮਨੋਂ ਨਿਕਲਿਆ ਹੈਗਾ ਕਿ ਕੈਨੇਡਾ ਹੈ, ਬਾਹਰ ਜਾਣਾ ਹੈ, ਕੋਈ ਚੱਕਰ ਨਹੀਂ, ਕੋਈ ਕਾਸਟ ਕੂਸਟ ਤੋਂ ਕੀ ਕਰਨਾ, ਬੈਂਡ ਚਾਹੀਦੇ ਆ ਸਾਨੂੰ ਤਾਂ। ਕਮੈਂਟਸ ਪੜ੍ਹਦੀ ਹਾਂ ਮੈਂ ਤੁਹਾਡੇ। ਬਹੁਤ ਸਹੀ ਗੱਲ ਹੈ ਬਾਈ, ਤੁਸੀਂ ਗੱਲ ਸੱਚੀ ਕੀਤੀ ਹੈ, ਸਕਿੱਲ ਹੈ। ਬਿਲਕੁਲ ਜੀ, ਸਕਿੱਲ ਹੋਣੀ ਚਾਹੀਦੀ ਹੈ। ਦਿਖਾਵਾ ਜ਼ਰੂਰੀ ਹੈ, ਘਰੇ ਭਾਵੇਂ ਖਾਣ ਨੂੰ ਦਾਣੇ ਨਾ ਹੋਣ, ਪੁੱਤ ਦੀ ਸਟੇਟਸ ਅਪਡੇਟ ਰੱਖਣ। ਬਿਲਕੁਲ ਬਿਲਕੁਲ। ਗੁਰੂ ਇਕਬਾਲ ਜੀ ਕਹਿ ਰਹੇ ਨੇ, ਬਾਹਰ ਜਾਣ ਦੇ ਚੱਕਰ 'ਚ ਸਾਰੀ ਜ਼ਮੀਨ ਬੈਂਕ ਕੋਲ ਗਿਰਵੀ ਪਈ ਹੈ, ਇੱਥੇ ਮਿਹਨਤ ਕੋਈ ਨਹੀਂ ਕਰ ਰਿਹਾ, ਦੂਜੇ ਸੂਬਿਆਂ ਤੋਂ ਆਏ ਲੋਕ ਕਾਮਯਾਬ ਹੋ ਰਹੇ ਨੇ। ਤੁਸੀਂ ਦੇਖ ਲਓ ਜੀ, ਸਾਡੇ ਆਲਮੋਸਟ ਨੌਕਰੀਆਂ ਲੈ ਰਹੇ ਨੇ। ਕਹਿੰਦੇ, ਕੌਣ ਕਹਿੰਦਾ ਵੀ ਪੰਜਾਬ ਦੇ ਵਿੱਚ ਨੌਕਰੀਆਂ ਹੈ ਨਹੀਂ? ਕੌਣ ਕਹਿੰਦਾ ਪੰਜਾਬ 'ਚ ਕੁਝ ਨਹੀਂ ਹੈਗਾ? ਪੰਜਾਬ 'ਚ ਸਭ ਕੁਝ ਆ, ਕਰਨ ਦੀ ਨੀਤ ਹੋਣੀ ਚਾਹੀਦੀ ਹੈ। ਤੁਸੀਂ ਜਾਓ IT ਕੰਪਨੀਆਂ 'ਚ ਦੇਖੋ ਜਾ ਕੇ, ਮੋਹਾਲੀ ਜਾਓ, ਹਿਮਾਚਲੀ ਨੇ ਸਾਰੇ ਉੱਥੇ, ਜਾਂ ਨੇਪਾਲ ਦੇ ਨੇ, ਜਾਂ ਉੱਧਰੋਂ ਬਾਹਰਲੇ ਜਿਹੜੇ ਸਾਡੇ ਬਾਕੀ ਰਾਜ ਨੇ, ਉੱਥੋਂ ਆ ਕੇ ਉਹ ਕਿਵੇਂ ਰੁਜ਼ਗਾਰ ਕਰ ਰਹੇ ਨੇ। ਬਾਕੀ ਰਾਜਾਂ ਤੋਂ ਆ ਕੇ ਲੋਕ ਸਾਡੇ ਪੰਜਾਬ ਦੇ ਵਿੱਚ ਆ ਕੇ ਕੰਮ ਕਰ ਰਹੇ ਨੇ, ਪੈਸਾ ਕਮਾ ਰਹੇ ਨੇ, ਪਰ ਸਾਡੇ ਵਾਲੇ ਬੇਵਕੂਫ ਬਾਹਰ ਜਾ ਰਹੇ ਨੇ, ਉਹ ਵੀ ਪੈਸਾ ਲਾ ਕੇ। ਇਹ ਤਾਂ ਇੰਨਾ ਪੈਸਾ ਲਾ ਕੇ ਵੀ ਨਹੀਂ ਆਉਂਦੇ ਹੋਣੇ। ਮੈਂ ਤਾਂ ਇਹ ਚਾਹੁੰਦੀ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਆਉਣ ਵਾਸਤੇ ਵੀ ਵੀਜ਼ਾ ਸਿਸਟਮ ਹੋਣਾ ਚਾਹੀਦਾ ਵੀ ਕਿਹੜਾ ਬੰਦਾ ਇੱਥੇ ਆ ਸਕਦਾ, ਕਿਹੜਾ ਬੰਦਾ ਨਹੀਂ ਆ ਸਕਦਾ। ਜੇ ਸਾਨੂੰ ਉੱਥੇ ਪੈਸੇ ਲਾ ਕੇ ਜਾਣਾ ਪੈਂਦਾ ਤਾਂ ਸਾਡੇ ਵੀ ਇੱਥੇ ਪੈਸੇ ਲਾ ਕੇ ਆਓ।
20-25 ਲੱਖ ਰੁਪਇਆ ਤੁਸੀਂ ਨਾਲ ਦੀ ਨਾਲ ਕੱਢ ਦਿੱਤਾ, ਹਨਾ? ਇੱਕ ਸੋਚਿਆ ਵੀ ਤੁਸੀਂ ਇੱਕ ਬਿਜ਼ਨਸ ਦੀ ਤਰ੍ਹਾਂ ਹੀ ਤੁਸੀਂ ਟਰੀਟ ਕਰ ਲਿਆ ਵੀ 20-25 ਲੱਖ ਲਾਇਆ ਤੇ ਅਸੀਂ ਅੱਗੇ ਕਰੋੜਾਂ ਕਮਾਵਾਂਗੇ ਬਾਹਰ ਜਾ ਕੇ। ਪਰ ਤੁਹਾਨੂੰ ਨਹੀਂ ਲੱਗਦਾ ਕਿ 20-25 ਲੱਖ ਰੁਪਏ 'ਚ ਤੁਸੀਂ ਕੁਝ ਹੋਰ ਵੀ ਕਰ ਸਕਦੇ ਹੋ? ਕੋਈ ਬਿਜ਼ਨਸ ਕਰ ਸਕਦੇ ਹੋ, ਸ਼ੇਅਰ ਮਾਰਕੀਟਿੰਗ ਦੇ ਵਿੱਚ ਜਾ ਸਕਦੇ ਹੋ, ਫੰਡਸ ਜਿਹੜੇ ਨੇ ਉਹ ਕਰ ਸਕਦੇ ਹੋ ਤੁਸੀਂ। ਬਹੁਤ ਕੁਝ ਹੈ, ਪੈਸਾ ਹੈਗਾ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਅੱਡੀਆਂ ਚੱਕ ਕੇ ਫਾਹਾ ਕਾਹਤੋਂ ਲੈਂਦੇ ਹੋ? ਚਾਦਰ ਵੇਖ ਕੇ ਪੈਰ ਪਸਾਰੀ ਦੇ ਹੁੰਦੇ ਨੇ। ਮੈਂ ਤੁਹਾਡੇ ਕਮੈਂਟਸ ਪੜ੍ਹਦੀ ਹਾਂ। ਪੰਜਾਬ ਵਿੱਚ ਕੁਝ ਵਿਵਾਦ ਚੱਲਿਆ ਸੀ, ਉਸ ਵਿਵਾਦ ਬਾਰੇ ਆਪ ਜੀ ਦੇ ਕੀ ਵਿਚਾਰ ਨੇ? ਦੇਖੋ, ਮੈਂ ਪਹਿਲੀ ਗੱਲ ਜਿਹੜਾ ਤੁਸੀਂ ਸ਼ਬਦ ਲਿਖਿਆ, ਮੈਂ ਇਹ ਬੋਲਣਾ ਨਹੀਂ ਚਾਹੂੰਗੀ। ਪ੍ਰਵਾਸੀ ਕਹਿ ਸਕਦੇ ਹਾਂ ਆਪਾਂ ਨੂੰ। ਬਈਆ ਬੇਸਿਕਲੀ ਭਈਆ ਇੱਕ, ਇਹਨੂੰ ਨਾ ਆਪਾਂ ਬੁਰੇ ਤਰੀਕੇ ਨਾਲ, ਭਈਆ ਕੀ ਹੋ ਗਿਆ ਭਈਆ? ਬਈਆ ਨਹੀਂ, ਉਹ ਭਈਆ ਇੱਕ ਭਰਾ ਨੂੰ ਕਹਿੰਦੇ ਆ ਭਈਆ। ਆਪਣੇ ਤੇ ਭਈਆ ਬਣਾਤਾ ਵੀ ਪਤਾ ਨਹੀਂ ਕਿੱਡਾ ਕੁ ਉਹ ਹੋ ਗਿਆ ਹਨਾ, ਵੀ ਗਲਤ ਸ਼ਬਦ ਆ। ਇਹ ਗਲਤ ਨਹੀਂ ਹੈ, ਭਈਆ ਇੱਕ ਭਰਾ ਹੁੰਦਾ। ਗੁਰੀ ਜੀ ਕਹਿ ਰਹੇ ਨੇ 40 ਲੱਖ ਲਾ ਕੇ ਜਾਣਾ ਗਲਤ, ਇੱਥੇ ਰਹਿ ਕੇ ਕੰਮ ਕਰੋ ਪੰਜਾਬ ਦੇ ਵਿੱਚ, ਬਾਅਦ ਦੇ ਵਿੱਚ ਲਾਸ਼ ਲਿਆਉਣ ਲਈ। ਬਿਲਕੁਲ ਜੀ, ਫਿਰ ਗੋ ਫੰਡ ਦੇ ਵਿੱਚ ਫਿਰ ਉਹ ਕਰਦੇ ਨੇ ਵੀ ਇੱਥੇ ਪੈਸੇ ਪਾਓ ਜੀ, ਲਾਸ਼ ਲੈ ਕੇ ਆਉਣੀ ਆ। ਸਭ ਤੋਂ ਵੱਡੀ ਗੱਲ ਤਾਂ ਅਸੀਂ ਇਮੋਸ਼ਨਲੀ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਆ, ਮਾਵਾਂ ਤੋਂ, ਆਪਣੇ ਪਰਿਵਾਰ ਤੋਂ ਬੱਚੇ ਦੂਰ ਹੋ ਜਾਂਦੇ ਨੇ। ਘਰ ਦੇ ਵਿੱਚ ਰੱਬ ਨਾ ਕਰੇ, ਚਲੋ ਹਰ ਕਿਸੇ ਦੇ ਨਾਲ ਅਣਹੋਣੀ ਹੁੰਦੀ ਹੈ, ਜੇ ਪਰਿਵਾਰ ਦੇ ਵਿੱਚ ਕੋਈ ਜੀ ਚਲਾ ਵੀ ਜਾਵੇ, ਕਿਸੇ ਦੀ ਡੈਥ ਹੋ ਜੇ, ਤਾਂ ਮੌਕੇ ਤੇ ਪਹੁੰਚ ਨਹੀਂ ਹੁੰਦਾ, ਫਿਰ ਵੀਡੀਓ ਕਾਲਾਂ ਜੋਗੇ ਹੀ ਅਸੀਂ ਰਹਿ ਜਾਂਦੇ ਹਾਂ। ਸਟ੍ਰੈਸ ਬਹੁਤ ਹੋਇਆ ਪਿਆ ਤੁਹਾਡੀ ਬਾਹਰ, ਉੱਥੇ ਤੁਹਾਡੀ ਕੋਈ ਸੁਣਨ ਵਾਲਾ ਨਹੀਂ ਹੈਗਾ। ਹੁਣ ਤੁਸੀਂ ਪਰਿਵਾਰ ਨਾਲ ਰਹਿੰਦੇ ਹੋ, ਜਾਂਦੇ ਹੋ, ਝੱਟ ਦੇਣੇ ਬਹਿ ਕੇ ਮਾਂ ਨੂੰ ਮਿਲ ਲੈਂਦੇ ਹੋ, ਪਿਓ ਨੂੰ ਮਿਲ ਲੈਂਦੇ ਹੋ, ਸਾਰੇ ਪਰਿਵਾਰ ਨੂੰ, ਚਾਹੇ ਚਲੋ ਕਿਤੇ ਵੀ ਹੋ ਪੰਜਾਬ ਦੇ ਵਿੱਚ, ਕਿਤੇ ਵੀ ਕੰਮ ਕਰ ਰਹੇ ਹੋ, ਚਲੋ ਇੰਡੀਆ ਦੇ ਵਿੱਚ ਵੀ ਤੁਸੀਂ ਕਿਤੇ ਵੀ ਹੋ, ਪਰ ਪਰਿਵਾਰ ਦੇ ਨੇੜੇ ਤਾਂ ਹੈਗੇ ਹੋ, ਉੱਥੋਂ ਤਾਂ ਆਉਣ ਦਾ ਹੀ ਨਹੀਂ ਟਾਈਮ ਹੈਗਾ। ਸੋ ਰਿਸ਼ਤੇ ਆਈਂ ਅਸੀਂ ਖਤਮ ਕਰ ਲਏ। ਮਾਂ-ਬਾਪ ਪਤਾ ਨਹੀਂ ਕੀ ਦਿਲ ਤੇ ਪੱਥਰ ਰੱਖ ਕੇ ਆਪਣੇ ਧੀਆਂ ਪੁੱਤਾਂ ਨੂੰ ਤੋਰ ਦਿੰਦੇ ਨੇ ਵੀ ਸ਼ਾਇਦ, ਹਨਾ, ਮਤਲਬ ਬਹੁਤ ਔਖਾ ਹੈਗਾ। ਮੈਨੂੰ ਲੱਗਦਾ ਕਿ ਘੱਟ ਖਾ ਲਓ ਪਰ ਸੌਖਾ ਖਾ ਲਓ। ਬਾਹਰ ਤਾਂ ਤੁਹਾਨੂੰ ਕਿਸੇ ਨੇ ਰੋਟੀ ਵੀ ਨਹੀਂ ਪੁੱਛਣੀ। ਇੱਥੇ ਰਹੋ, ਕੁਛ ਵੀ ਕਰ ਲਓ। ਉੱਥੇ ਜਾ ਕੇ ਵੀ ਤਾਂ ਤੁਸੀਂ ਕਰਨਾ ਹੀ ਹੈ ਛੋਟਾ ਮੋਟਾ ਕੰਮ ਸਾਰਾ ਕੁਝ। ਉੱਥੇ ਫਰਕ ਸਿਰਫ ਇੰਨਾ, ਉੱਥੋਂ ਦੀ ਸੋਚ ਦਾ ਫਰਕ ਇੰਨਾ ਗਾ ਵੀ ਉੱਥੇ ਨੀਵਾਂ ਨਹੀਂ ਦਿਖਾਉਂਦੇ ਕਿਸੇ ਨੂੰ, ਉੱਥੇ ਹਰ ਕੰਮ ਦੀ ਕਦਰ ਕਰਦੇ ਨੇ। ਤੇ ਸਾਡੇ ਇੱਥੇ ਤਾਂ ਸਟੇਟਸ ਲੈਵਲ ਤੇ ਅਸੀਂ ਉਹ ਹੋਏ ਪਏ ਆ, ਸਟੇਟਸ, ਉਹ ਬੰਦਾ ਕਿੱਦਾਂ ਕੰਮ ਕਰ ਰਿਹਾ, ਅਸੀਂ ਦੇਖ ਕੇ ਉਹ ਕਰਦੇ ਹਾਂ, ਅੱਛਾ ਉਹ ਬੰਦਾ ਇੱਦਾਂ ਹੁੰਦਾ, ਉਹਨੇ ਰੇਹੜੀ ਲਾ ਲਈ ਹੈ ਜੀ, ਉਹ ਤਾਂ ਐਂ ਕਰਦਾ, ਉਹ ਤਾਂ ਇਹ ਵੇਚਦਾ, ਉਹਦਾ ਇਹ, ਮਤਲਬ ਕੀ ਪ੍ਰੋਬਲਮ ਆ ਜੇ ਕੋਈ ਬੰਦਾ ਰੇਹੜੀ ਵੀ ਲਾ ਲੂ? ਹੁਣ ਤੱਕ ਸਾਡੇ ਪੰਜਾਬੀ ਬਹੁਤ ਸਪੋਰਟ ਕਰ ਰਹੇ ਨੇ, ਬਹੁਤ ਸਾਰੇ ਮੁੰਡੇ ਕੁੜੀਆਂ ਬਾਹਰੋਂ ਵਾਪਸ ਆ ਕੇ ਜਾਂ ਬਾਹਰ ਦਾ ਕੈਂਸਲ ਕਰਕੇ ਇੱਥੇ ਕੰਮ ਕਰ ਰਹੇ ਨੇ ਤੇ ਪੰਜਾਬੀ ਸਪੋਰਟ ਵੀ ਕਰ ਰਹੇ ਨੇ ਸਾਡੇ।
ਸਤਿੰਦਰ ਜੀ Comment ਕਰ ਰਹੇ ਨੇ ਕਿ ਟਾਈਮ ਨਹੀਂ ਹੁੰਦਾ ਉੱਥੇ ਕਿਸੇ ਕੋਲ ਤੁਹਾਡਾ ਆਪਣੇ ਆਪ ਨੂੰ ਸੰਭਾਲਦਾ ਉੱਥੇ। ਬਿਲਕੁਲ ਜੀ। ਅੱਛਾ, ਗੱਲ ਕੀ ਪਤਾ ਕੀ ਹੁੰਦੀ ਉੱਥੇ, ਪ੍ਰੋਬਲਮ ਇਦਾਂ ਹੁੰਦੀ ਕਿ ਬੰਦਾ ਆਪਣੇ ਘਰਦਿਆਂ ਨਾਲ ਵੀ ਨਹੀਂ ਗੱਲ ਕਰ ਸਕਦਾ। ਰਿਲੇਸ਼ਨਸ਼ਿਪਸ ਕਿਉਂ ਟੁੱਟਦੀਆਂ ਨੇ ਉੱਥੇ ਜਾ ਕੇ? ਇੱਥੋਂ ਤਾਂ ਵਿਆਹ ਕਰਕੇ ਤੋਰਤਾ, ਚਾਹੇ ਕੋਈ ਵੀ ਆ ਤੁਹਾਡਾ, ਹਨਾ, ਤੇ ਉੱਥੇ ਤੁਹਾਡੇ ਕੋਲ ਤਾਂ ਆਪਣੇ ਲਈ ਟਾਈਮ ਨਹੀਂ, ਤੁਸੀਂ ਇੰਨੇ ਕੰਮ 'ਚ ਫਸੇ, ਤੁਹਾਨੂੰ ਸੌਣ ਦਾ ਟਾਈਮ ਨਹੀਂ, ਤੁਸੀਂ ਇੱਥੇ ਕਿਸੇ ਨਾਲ ਗੱਲ ਨਹੀਂ ਕਰ ਸਕਦੇ, ਟਾਈਮ ਹੀ ਨਹੀਂ ਹੁੰਦਾ, ਆਪਣੇ ਆਪ 'ਚ ਬਿਜ਼ੀ ਹੁੰਦੇ ਤਾਂ ਸਾਹਮਣੇ ਵਾਲਾ ਬੰਦਾ ਤਾਂ ਰੋ ਰੋ ਕੇ ਪਾਗਲ ਹੋ ਜਾਂਦਾ ਵੀ ਹਾਏ, ਇਹਨੇ ਤਾਂ ਉੱਥੇ ਕੋਈ ਹੋਰ ਲੱਭ ਲਈ ਹੈ, ਕਿਸੇ ਨੇ ਹੋਰ ਲੱਭ ਲਿਆ। ਹਾਂ, ਧੋਖੇ ਬਹੁਤ ਹੋਏ ਨੇ, ਇਹ ਚੀਜ਼ਾਂ ਹੋਈਆਂ, ਕਈਆਂ ਨੇ ਇਹ ਚੀਜ਼ਾਂ ਦਾ ਫਾਇਦਾ ਵੀ ਚੱਕਿਆ, ਟਰਸਟ ਇਸ਼ੂਜ਼ ਵੀ ਬਹੁਤ ਜ਼ਿਆਦਾ ਕ੍ਰੀਏਟ ਹੋਏ ਨੇ, ਪਰ ਉੱਥੇ ਬੰਦਾ ਫਸਿਆ ਹੀ ਨਾ ਹੁੰਦਾ, ਉਹਦੇ ਕੋਲ ਆਪਦੇ ਲਈ ਟਾਈਮ ਨਹੀਂ ਹੁੰਦਾ। ਲੰਗਰਾਂ ਤੇ ਪਲਦੇ ਨੇ ਸਾਡੇ ਬੱਚੇ ਉੱਥੇ ਜਾ ਕੇ। ਜੇ ਗੁਰੂ ਘਰ ਨਾ ਹੁੰਦੇ, ਜੇ ਲੰਗਰ ਨਾ ਚੱਲਦੇ ਹੁੰਦੇ, ਤਾਂ ਉੱਥੇ ਤਾਂ ਔਖਾ ਹੀ ਬਹੁਤ ਹੋ ਜਾਣਾ ਸੀ। ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ ਉੱਥੇ ਕੋਈ, ਬਹੁਤ ਔਖੇ। ਮੈਂ ਪਿੱਛੇ ਜਿਹੇ ਦੇਖਿਆ, ਇੱਕ ਮੁੰਡੇ ਨੇ, ਨਵਾਂ ਨਵਾਂ ਗਿਆ ਸੀ, ਉਹਨੇ ਨਾਇਗਰਾ ਫਾਲ ਦੇ ਵਿੱਚ ਛਾਲ ਮਾਰਤੀ ਤੇ ਉਹਦੀ ਡੈਥ ਹੋ ਗਈ। ਕੀ ਗਿਆ, ਮਾਂ ਪਿਓ ਦਾ ਪੁੱਤ ਜਹਾਨ ਤੋਂ ਤੁਰ ਗਿਆ। 20-25 ਲੱਖ ਕੀ ਸੀ? ਸ਼ਰਮ ਕਰਦੇ ਆ ਤੇ ਡੱਕਾ ਨਹੀਂ ਤੋੜਨਾ, ਬਾਹਰ ਲੋਕਾਂ ਦੀਆਂ ਜੁੱਤੀਆਂ ਸਾਫ਼ ਕਰਦੇ ਆ। ਸ਼ਰਮ ਨਿਕਲ ਗਈ ਨਾ ਜਿੱਦੇ ਸਾਡੇ ਚੋਂ, ਅਸੀਂ ਬਹੁਤ ਅੱਗੇ ਜਾਵਾਂਗੇ। ਅਸੀਂ ਵੈਸਟਰਨ ਕਲਚਰ ਅਪਣਾ ਲਿਆ, ਅਸੀਂ ਡਰੈਸਅਪ ਚੇਂਜ ਕਰ ਲਿਆ, ਅਸੀਂ ਹੋਰ ਬਹੁਤ ਕੁਝ ਕਰਨ ਲੱਗ ਗਏ, ਅਸੀਂ ਸੋਚ ਬਦਲਤੀ, ਪਰ ਆਹ ਜਿਹੜਾ ਗੰਦ ਭਰਿਆ ਹੋਇਆ ਇਹਨੂੰ ਵੀ ਤਾਂ ਬਦਲ ਦਿਓ। ਉਹ ਤੁਹਾਡੇ ਵਰਗੇ ਨਹੀਂ, ਉਹ ਜਾਤਾਂ ਪਾਤਾਂ 'ਚ ਫਰਕ ਨਹੀਂ ਕਰਦੇ, ਉਹ ਕੰਮ ਦੇ ਵਿੱਚ ਫਰਕ ਨਹੀਂ ਕਰਦੇ, ਉਹ ਹਰ ਇੱਕ ਦੀ ਰਿਸਪੈਕਟ ਕਰਦੇ ਆ। ਤੁਸੀਂ ਬਾਹਰਲੇ ਕਿਸੇ ਬੰਦੇ ਨਾਲ ਗੱਲ ਕਰੋ ਤੇ ਡਿਸਿਪਲਿਨ ਬਹੁਤ ਆ। ਸਾਡੇ 'ਚ ਤਾਂ ਕੋਈ ਡਿਸਿਪਲਿਨ ਨਾਂ ਦੀ ਚੀਜ਼ ਹੀ ਹੈ ਨਹੀਂ। ਅਸੀਂ ਤਾਂ ਗਾਲਾਂ ਕੱਢਦੇ ਆ, ਬੁਰਾ ਬੋਲਦੇ ਆ, ਜੇ ਕੋਈ ਪੇਸ਼ੈਂਸ ਨਹੀਂ ਹੈਗੇ। ਤੁਸੀਂ ਬਾਹਰ ਮਾੜਾ ਜਿਹਾ ਜਾਓ ਸੜਕ ਤੇ, ਕਿਤੇ ਤੁਹਾਡੀ ਗੱਡੀ ਕਿਸੇ ਨਾਲ ਲੱਗ ਜੇ ਜਾਂ ਕੋਈ ਮਾੜਾ ਜਿਹਾ ਕੁਛ ਹੋ ਜੇ, ਉਹਦੀ ਮਾਂ ਭੈਣ ਸ਼ੁਰੂ ਹੋ ਜਾਂਦੀ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਮਾਵਾਂ ਭੈਣਾਂ ਨੂੰ ਕਾਹਤੋਂ ਫੜ ਲੈਂਦੇ ਹੋ, ਗਾਲਾਂ ਕੱਢਣੀਆਂ ਸ਼ੁਰੂ। ਮਤਲਬ ਇੱਕ ਸੌਰੀ ਨਾਂ ਦਾ ਇੱਕ ਵਰਡ ਹੁੰਦਾ ਹੈ ਜੋ ਅਸੀਂ ਇਸਤੇਮਾਲ ਨਹੀਂ ਕਰਦੇ, ਸਾਡੀ ਈਗੋ ਹਰਟ ਹੁੰਦੀ ਹੈ। ਜੇ ਕੋਈ ਬੰਦਾ ਕੁਝ ਸਹੀ ਕਰਨ ਲਈ ਤੁਰਦਾ ਤਾਂ ਫਿਰ ਉਹਨੂੰ ਕਰਨ ਵੀ ਨਹੀਂ ਦਿੱਤਾ ਜਾਂਦਾ। ਪਰ ਇਰਾਦੇ ਮਜ਼ਬੂਤ ਹੋਣੇ ਚਾਹੀਦੇ, ਤੁਸੀਂ ਜ਼ਿੰਦਗੀ 'ਚ ਇੱਕ ਦਿਨ ਕਾਮਯਾਬ ਜ਼ਰੂਰ ਹੋਵੋਗੇ। ਮੈਂ ਤਾਂ ਕਹਿੰਦੀ ਹਾਂ ਵਾਪਸ ਆ ਜਾਓ। ਜਲੰਧਰ ਦਾ ਇੱਕ ਪਿੰਡ ਆ, ਜਲੰਧਰ ਵਾਲੀ ਸਾਈਡ ਨਾ ਇੱਕ, ਉਹਨੂੰ ਜਹਾਜ਼ਾਂ ਵਾਲਾ ਪਿੰਡ ਕਹਿੰਦੇ ਆ। ਉੱਥੇ ਜਹਾਜ਼ ਬਣੇ ਹੋਏ ਨੇ। ਉੱਥੇ ਜਾਂਦੇ ਆ ਤਾਂ ਉੱਥੋਂ ਤਾਂ ਕੋਈ ਵੀ ਨਹੀਂ ਦਿਖਦਾ। ਕਹਿੰਦੇ ਕਿੱਥੇ ਨੇ ਸਾਰੇ? ਬਾਹਰ ਗਏ ਹੋਏ ਨੇ। ਘਰਾਂ 'ਚ ਬਜ਼ੁਰਗ ਰਹਿ ਗਏ ਵਿਚਾਰੇ ਇਕੱਲੇ ਰਾਖੀ ਰੱਖਣ ਨੂੰ।
ਬਾਹਰਲਿਆਂ ਫਿਰ ਪ੍ਰਵਾਸੀਆਂ ਨੇ ਤਾਂ ਸਾਡੇ ਘਰ ਸਾਂਭਣੇ ਹੀ ਆ, ਜੇ ਅਸੀਂ ਇੱਥੇ ਨਹੀਂ ਰਹਿਣਾ। ਇੱਕ ਨਾ ਰੀਲ ਸੋਸ਼ਲ ਮੀਡੀਆ ਤੇ ਮੈਂ ਦੇਖ ਰਹੀ, ਮੈਂ ਬਹੁਤ ਦੇਖ ਲੈਂਦੀ ਹੁੰਨੀ ਆ। ਉਹ ਇੱਕ ਮੁੰਡਾ ਆਇਆ ਬਾਹਰੋਂ, ਉਹਨੇ ਸਟੋਰੀ ਪਾਈ, ਵੈਸੇ ਇੱਕ ਸੋਹਣਾ ਮੈਸੇਜ ਸੀਗਾ। ਉਹ ਪ੍ਰਵਾਸੀ ਉਹਨਾਂ ਦੇ ਘਰ ਤੇ ਉਹਨੇ ਕਬਜ਼ਾ ਕਰ ਲਿਆ। ਉਹ ਕਹਿੰਦਾ ਕਿ ਇਹ ਤਾਂ ਮੇਰਾ ਘਰ ਆ, ਤੂੰ ਕੌਣ ਆ ਇੱਥੇ? ਉਹ ਕਹਿੰਦਾ ਇਹ ਤਾਂ ਮੇਰਾ ਘਰ ਆ। ਮੁੰਡਾ ਕਹਿੰਦਾ ਵੀ ਮੈਂ ਬਾਹਰ ਗਿਆ ਸੀ, ਇਹ ਤਾਂ ਮੇਰਾ ਘਰ ਆ, ਉਹਨੇ ਤਾਂ ਕਬਜ਼ਾ ਕਰ ਲਿਆ। ਫਿਰ ਉਦੋਂ ਬਾਅਦ ਉਹ ਕਹਿੰਦਾ ਮੈਂ ਸਰਪੰਚ ਨਾਲ ਗੱਲ ਕਰਦਾ। ਫਿਰ ਉਹਨੇ ਦੇਖਿਆ ਵੀ ਸਰਪੰਚ ਵੀ ਪ੍ਰਵਾਸੀ। ਉਹ ਕਹਿੰਦਾ ਤੂੰ ਕੌਣ ਆ, ਤੂੰ ਜਾ ਇੱਥੋਂ। ਆਹੀ ਹੋਣਾ ਫਿਰ, ਜਿਹੜਾ ਆਪਣੇ ਕੋਲ ਹੈਗਾ ਉਹ ਤਾਂ ਸਾਂਭ ਲਓ, ਨਹੀਂ ਤਾਂ ਫਿਰ ਬਗਾਨੇ ਤਾਂ ਬੈਠੇ ਆ ਸਾਂਭਣ ਵਾਸਤੇ। ਪੰਜਾਬ ਨੂੰ ਤਾਂ ਕਸਰ ਕਿਸੇ ਨੇ ਛੱਡੀ ਨਹੀਂ ਲੁੱਟਣ ਦੀ, ਹੁਣ ਤੱਕ ਪੰਜਾਬ ਨੂੰ ਤਾਂ ਲੁੱਟਣ ਹੀ ਆਏ ਨੇ। ਬਚਾ ਲਓ ਪੰਜਾਬ ਨੂੰ, ਵਾਪਸ ਆ ਜਾਓ ਜਿੱਥੇ ਵੀ ਹੋ, ਕਿਉਂ ਪੈਸਾ ਖਰਾਬ ਕਰ ਰਹੇ ਹੋ? ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਜੇ ਤੁਸੀਂ ਬਾਹਰ ਜਾ ਰਹੇ ਹੋ, ਤੁਸੀਂ ਆਪਦਾ ਦੇਖ ਕੇ ਸੋਚ ਸਮਝ ਕੇ ਜਾਓ, ਕੰਮ ਕੁੰਮ ਹੈਗਾ ਤਾਂ ਜਾਓ, ਨਹੀਂ ਤਾਂ ਉੱਥੇ ਪੰਗਾ ਨਾ ਲਓ। ਖਰਚੇ ਬਹੁਤ ਨੇ ਐਂਡ ਬਹੁਤ ਔਖਾ ਗਾ। ਭੇਡ ਚਾਲ ਨਾ ਚੱਲੋ, ਰੀਸੋ ਰੀਸ ਨਾ ਲਾਓ, ਮੇਰੇ ਮਾਮੇ ਦਾ ਮੁੰਡਾ ਗਿਆ, ਮੇਰੀ ਮਾਸੀ ਦੀ ਕੁੜੀ ਗਈ ਆ, ਉਹ ਮੈਨੂੰ ਸਾਂਭ ਲੂ ਉੱਥੇ ਕੰਮ। ਭਾਈ ਉਹਨਾਂ ਦਾ ਤਾਂ ਆਪਦਾ ਉੱਥੇ ਔਖਾ, ਉਹ ਤੁਹਾਨੂੰ ਕਿੱਥੇ ਸਾਂਭ ਲੈਣਗੇ? ਰਿਸ਼ਤੇਦਾਰ ਵੀ ਨਹੀਂ ਸਪੋਰਟ ਕਰਦੇ ਹੁੰਦੇ, ਥੋੜ੍ਹੇ ਦਿਨ ਰੱਖਣਗੇ, ਬਾਅਦ ਚੋਂ ਕਹਿਣਗੇ ਆਪਦਾ ਆਪ ਦੇਖ ਲਓ। ਸੋ ਹੁਣ ਤਾਂ ਬਹੁਤ ਸਾਰੀ ਕੰਟਰੀ ਸਟ੍ਰਿਕਟ ਹੋ ਗਈਆਂ। ਆਸਟ੍ਰੇਲੀਆ ਵਾਲਿਆਂ ਨੇ ਵੀ ਕਹਿਤਾ ਵੀ ਅਸੀਂ ਤੁਹਾਨੂੰ ਵਰਕ ਪਰਮਿਟ ਜਾਂ ਅੱਗੇ ਅਸੀਂ ਤੁਹਾਡਾ ਵੀਜ਼ਾ ਐਕਸਟੈਂਡ ਨਹੀਂ ਕਰਨਾ ਹੈਗਾ। ਤੇ US ਦੇ ਤਾਂ ਵਿੱਚ ਵੈਸੇ ਹੀ ਬਹੁਤ ਸਟ੍ਰਿਕਟਨੈਸ ਹੈਗੀ ਆ, ਜਿਨ੍ਹਾਂ ਨੂੰ ਕੁਛ ਆਉਂਦਾ ਜਾਂਦਾ ਨਹੀਂ ਹੈਗਾ ਉਹ ਵੀ ਆਈਲੈਟਸ ਕਰਕੇ ਬਾਹਰ ਤੁਰ ਜਾਂਦੇ ਹੈਗੇ। ਕੋਈ ਸਕਿੱਲ ਤਾਂ ਲੈ ਕੇ ਜਾਓ ਨਾ, ਐਟਲੀਸਟ ਕੁਛ ਸਿੱਖ ਕੇ ਤਾਂ ਜਾਓ। ਹਰਮਿੰਦਰ ਜੀ Comment ਕਰ ਰਹੇ ਨੇ, ਅਸੀਂ ਤਾਂ ਇੱਥੇ ਹੀ ਬਸ ਐਕਸਪੋਰਟ ਦਾ ਯੂਨਿਟ ਲੈਣਾ, ਸੋ that ਪੰਜਾਬੀਆਂ ਨੂੰ ਇੱਥੇ EMPLOYMENT ਦਿਓ, ਵਾਹਿਗੁਰੂ ਹੱਥ ਹੈ ਬਾਕੀ। ਬਹੁਤ ਚੰਗੀ ਗੱਲ ਹੈ ਜੀ, ਇੱਥੇ ਅਸੀਂ ਬਿਜ਼ਨਸ ਕਰਕੇ ਸਾਡੇ ਆਪਣੇ ਪੰਜਾਬੀਆਂ ਨੂੰ ਅਸੀਂ ਰੁਜ਼ਗਾਰ ਦੇ ਸਕਦੇ ਹਾਂ। ਬਹੁਤ ਕੁਝ ਹੋ ਸਕਦਾ ਜੇ ਅਸੀਂ ਕੁਝ ਕਰਨਾ ਚਾਹੀਏ ਇੱਕ ਚੰਗੀ ਨੀਅਤ ਦੇ ਨਾਲ। ਅਸੀਂ ਬਹੁਤ ਸਾਰੇ ਅਸੀਂ ਬਾਹਰੋਂ ਦਿੱਲੀਓਂ ਲਿਆਉਂਦੇ ਹਾਂ ਲੋਕ ਜਾਂ ਬਾਕੀ ਰਾਜਾਂ ਤੋਂ ਲੈ ਕੇ ਆਉਂਦੇ ਹਾਂ, ਤਾਂ ਅਸੀਂ ਪੰਜਾਬੀਆਂ ਨੂੰ ਕਿਉਂ ਨਹੀਂ ਰੱਖ ਸਕਦੇ? ਸਾਡੇ ਬਹੁਤ ਪੰਜਾਬੀ ਬਿਜ਼ਨਸਮੈਨ ਨੇ ਜੋ ਪੰਜਾਬੀਆਂ ਦੀ ਸਪੋਰਟ ਕਰ ਸਕਦੇ ਆ। ਸੋ ਥੋੜ੍ਹਾ ਜਿਹਾ ਬਾਹਰ ਜਾਣ ਦਾ ਖਿਆਲ ਜਿਹਾ ਕੱਢ ਹੀ ਦਿਓ ਹਜੇ ਮਨਾਂ ਦੇ ਵਿੱਚੋਂ, ਕਿਉਂਕਿ ਮਾਹੌਲ ਨਹੀਂ ਠੀਕ ਹੈਗਾ। ਜਿਹੜੇ ਗਏ ਨੇ ਉਹ ਵੀ ਵਾਪਸ ਆ ਰਹੇ ਨੇ, ਨਾ ਤਾਂ ਬੰਦਾ ਘਰੇ ਦੱਸਣ ਜੋਗਾ ਰਹਿੰਦਾ ਹੈ, ਮਾਂ ਪਿਓ ਨੇ ਐਕਸਪੈਕਟੇਸ਼ਨਸ ਹੋ ਜਾਂਦੀਆਂ ਨੇ ਵੀ ਐਤਕੀ ਤਾਂ ਮੇਰੇ ਪੁੱਤ ਨੇ ਕਿੰਨੇ ਪੈਸੇ ਭੇਜੇ ਆ, ਰਿਸ਼ਤੇਦਾਰ ਕਹਿਣਗੇ ਕਿੰਨੇ ਡਾਲਰ ਆ ਗਏ, ਜਾਂ ਘਰ ਦਾ ਕੰਮ ਕਰਾ ਲਈਏ, ਜਾਂ ਭੈਣ ਦਾ ਜਾਂ ਭਰਾ ਦਾ ਵਿਆਹ ਕਰਨਾ, ਖਰਚਾ ਪੂਰਾ ਕਰ ਲਈਏ, ਇੰਨੀ ਜ਼ਿੰਮੇਵਾਰੀ ਪਾ ਕੇ ਤੋਰ ਦਿੰਦੇ ਆ। ਪਰ ਉੱਥੇ ਤਾਂ ਪਹਿਲਾਂ ਹੀ ਇੰਨਾ ਔਖਾ ਹੁੰਦਾ।
ਸੋ ਥੋੜਾ ਜਿਹਾ ਸਮਝਦਾਰ ਬਣੋ, ਸਮਝੋ। ਕੋਈ ਵੀ ਚੀਜ਼ ਕਰਨ ਤੋਂ ਪਹਿਲਾਂ ਸੋਚ ਲਓ ਕਿ ਉਹਦੇ ਰਿਜ਼ਲਟ ਕੀ ਹੋਣਗੇ। ਹਰ ਇੱਕ ਚੀਜ਼ ਦਾ ਨੈਗੇਟਿਵ ਤੇ ਪੋਜ਼ਿਟਿਵ ਜ਼ਰੂਰ ਦੇਖੋ। ਮੈਂ ਨਹੀਂ ਕਹਿੰਦੀ ਕਿ ਹਰ ਨੈਗੇਟਿਵ ਹੀ ਹੁੰਦੀ ਹੈ, ਪਰ ਪੋਜ਼ਿਟਿਵ ਵੀ ਦੇਖੋ ਤੇ ਨੈਗੇਟਿਵ ਵੀ ਦੇਖੋ। ਜੋ ਤੁਹਾਨੂੰ ਫਿਰ ਸਹੀ ਲੱਗਦਾ, ਫਿਰ ਤੁਸੀਂ ਆਪਣੇ ਡਿਸੀਜਨ ਆਪ ਲਓ, ਪਰ ਪਹਿਲਾਂ ਦੇਖ ਲਓ। ਭੇਡ ਚਾਲ ਨਾ ਚੱਲੋ, ਲੋਕਾਂ ਪਿੱਛੇ ਨਾ ਲੱਗੋ ਤੇ ਚਾਦਰ ਵੇਖ ਕੇ ਆਪਣੇ ਪੈਰ ਪਸਾਰੋ। ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ।